ਚੱਲ ਪਿਆ ਬਈ। ਇੰਜ ਲੱਗਦਾ ਧਰਤੀ ਤੇ ਨਹੀਂ, ਅਸੀਂ ਮੰਗਲ ਗ੍ਰਹਿ ਤੇ ਆ। ਤੂੰ ਕਿੱਥੋਂ ਭਾਲਦੀ ਐ ਅੰਬਰਾਂ ਦੇ ਤਾਰਿਆਂ ਨੂੰ? ਬਈ ਜੇ ਮੇਰੇ ਹੱਥ ਪਾਵਰ ਆ ਜਾਵੇ, ਬਈ ਜੇ ਮੇਰੇ ਹੱਥ ਪਾਵਰ ਆ ਜਾਵੇ ਤਾਂ 50-50 ਲੱਖ ਵੰਡਾਂ ਸਾਰਿਆਂ ਨੂੰ, 50-50 ਲੱਖ ਵੰਡਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, 50-50 ਲੱਖ ਵੰਡਣ ਦੀ ਗੱਲ ਕੀਤੀ ਹੈ, ਕਿਉਂ ਫੇਰ ਸਮਝ ਗਿਆ ਮਾਂ ਦੇ ਮੱਖਣਾ ਪਤੀਲੇ ਦੇ ਢੱਕਣਾ। ਮੈਂ ਕਿੱਦਾਂ ਗਿਆ ਦੇਖੋ ਜੀ, ਬਈ ਸਾਰਿਆਂ ਨੂੰ ਹੀ ਗੱਫੇ ਦੇਵਾਂਗੇ। ਇਹ ਨਹੀਂ, ਆਓ ਚਲੋ ਭਾਜੀ ਮਾੜਾ ਕਰ ਲੈਣ ਦੋ ਲਾਈਵ। ਇਹ ਨਹੀਂ ਕਿ 50 ਲੱਖ ਮੈਂ ਜਿਹੜੀ ਗੱਲ ਕੀਤੀ ਹੈ ਕਿ ਕੱਲੇ ਕੱਲੇ ਬੰਦੇ ਨੂੰ ਦਵਾਂਗੇ। ਮੈਂ ਕਿਉਂ ਗੱਲ ਆਖੀ ਹੈ? ਕਿਉਂਕਿ ਟੌਪਿਕ ਨਵਾਂ ਤੁਹਾਡੇ ਅੱਗੇ ਛੇੜਿਆ ਕਿ ਜੇ ਮੇਰੇ ਹੱਥ ਪਾਵਰ ਆ ਜਾਏ 50-50 ਲੱਖ ਵੰਡਾਂ ਸਾਰਿਆਂ ਨੂੰ। ਹਾਲਾਂਕਿ ਮੈਨੂੰ ਪਾਵਰ ਲੈਣ ਦਾ ਕੋਈ ਸ਼ੌਂਕ ਨਹੀਂ ਹੈ, ਪਰ ਮਨ ਦੇ ਵਲਵਲੇ ਹੁੰਦੇ ਆ। ਕਿਹਾ ਜਾਂਦਾ ਕਿ ਸਾਲ ਦਾ ਬਜਟ ਜਿਹੜਾ ਹੈ ਐਸਟੀਮੇਟਡ ਉਹ 16 ਕਰੋੜ ਹੈ। ਆਹ ਮੈਂ ਹਿਸਾਬ ਜਿਹਾ ਬਣਾਇਆ ਸੀ, ਦੇਖੋ ਜਰਾ, 16 ਕਰੋੜ ਤੇ 19 ਵਾਰਡ ਆ, ਠੀਕ ਹੈ ਜੀ, 19 ਵਾਰਡ ਆ। ਇੱਕ ਅਸੀਂ ਐਕਸਟਰਾ ਮੰਨ ਕੇ ਚੱਲਦੇ ਆ ਸਾਰਿਆਂ ਦਾ ਸਾਂਝਾ, ਸਾਰਿਆਂ ਦਾ ਸਾਂਝਾ 16 ਕਰੋੜ ਐਸਟੀਮੇਟ, 19 ਵਾਰਡ ਆ, ਇੱਕ ਮੰਨ ਕੇ ਚੱਲੀਏ ਸਾਰਿਆਂ ਦਾ ਸਾਂਝਾ ਬਣ ਗਏ 20, ਤਾਂ ਕੱਲੇ ਕੱਲੇ ਵਾਰਡ ਨੂੰ ਦਿੱਤਾ ਜਾਵੇ ਜੇ 50 ਲੱਖ ਕਿ ਭਾਈ ਆਪਣੇ ਸੀਵਰੇਜ ਸਾਫ਼ ਕਰਾ ਲਓ, ਆਪਣੇ ਮੂਹਰੇ ਜਿਹੜੀਆਂ ਲਾਈਟਾਂ ਨਹੀਂ ਜਗਦੀਆਂ ਉਹ ਜਗਾ ਲਓ, ਹੋਰ ਵੀ ਜਿੱਥੇ ਜਿੱਥੇ ਪਾਣੀ ਅੜਿਆ, ਜਿਹੜਾ ਕਈ ਵੇਲੇ ਕਹਿੰਦੇ ਨਾ ਕਿ ਗੰਦਾ ਪਾਣੀ ਆ ਰਿਹਾ, ਟੂਟੀਆਂ ਉਹ ਵੀ ਸਾਫ਼ ਹੋ ਜਾਣ। ਤਾਂ 50-50 ਲੱਖ ਹਰ ਇੱਕ ਐਮਸੀ ਨੂੰ ਦਿੱਤਾ ਜਾਵੇ ਬਿਨਾਂ ਭੇਦ ਭਾਵ ਤੋਂ, ਬਿਨਾਂ ਅਕਾਲੀ ਕਾਂਗਰਸ ਬੀਜੇਪੀ ਵਾਲਾ ਦੇਖੇ, ਬਿਨਾਂ ਬੀਐਸਪੀ ਵਾਲਾ ਦੇਖੇ, ਵੀ ਇਹ ਦੇਖ ਕੇ ਜਾਵੇ ਕਿ ਹਾਂ ਬਈ ਸਾਰੇ ਸ਼ਹਿਰ 'ਚ ਸ਼ਹਿਰ ਦੇ ਬਸ਼ਿੰਦੇ ਰਹਿੰਦੇ ਆ, ਵੋਟਰਸ ਰਹਿੰਦੇ ਆ, ਉਹਨਾਂ ਲਈ ਸਾਰਿਆਂ ਲਈ। ਤਾਂ 50 ਲੱਖ ਰੁਪਇਆ ਸਾਰਿਆਂ ਲਈ। ਸਤਿ ਸ਼੍ਰੀ ਅਕਾਲ ਜੀ। 50 ਲੱਖ ਰੁਪਇਆ ਸਾਰੇ ਵਾਰਡਸ ਨੂੰ ਦਿੱਤਾ ਜਾਵੇ। ਇਹ ਤੁਹਾਡਾ ਪੈਸਾ, ਇਦਾਂ ਮੰਗਿਆ ਕਰੋ। ਕਿਉਂਕਿ ਅੱਜ ਅਸੀਂ ਇੱਕ ਵਾਰਡ ਨੰਬਰ 10 'ਚ ਜਾ ਕੇ ਆਏ ਆ, ਇੱਕ ਭੈਣ ਜੀ ਬਹੁਤ ਪਰੇਸ਼ਾਨ ਸੀਗੇ। ਉਹ ਕਹਿੰਦੇ 15 ਦਿਨ ਹੋ ਗਏ ਪਾਣੀ ਦਾ ਪਰਨਾਲਾ ਜਿਹਾ ਵਗੀ ਜਾਂਦਾ ਔਰ ਸੀਵਰੇਜ ਦਾ ਗੰਧਲਾ ਪਾਣੀ ਕਹਿੰਦੇ ਘਰਾਂ 'ਚ ਆ ਰਿਹਾ, ਕੋਈ ਬਾਤ ਨਹੀਂ ਪੁੱਛਦਾ। ਤਾਂ 16 ਕਰੋੜ ਰੁਪਈਆ ਸਾਲ ਦਾ ਐਸਟੀਮੇਟਡ ਬਜਟ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਕਰਕੇ ਜਾ ਰਹੇ ਸਾਰਿਆਂ ਦਾ ਧੰਨਵਾਦ। ਤਾਂ 20-20 ਲੱਖ, ਤਾਂ 50-50 ਲੱਖ ਰੁਪਈਆ ਜੇ ਹਰ ਇੱਕ ਵਾਰਡ ਨੂੰ ਦਿੱਤਾ ਜਾਵੇ ਤਾਂ ਬਣ ਜਾਣਾ 10 ਕਰੋੜ। ਇਹ ਤੁਹਾਡਾ ਹੱਕ ਆ, ਮੰਗਿਆ ਕਰੋ ਭਰਾਵੋ। ਤਾਂ 10 ਕਰੋੜ ਲੱਗ ਗਿਆ। ਫਿਰ ਮੈਂ ਸੋਚਿਆ ਯਾਰ ਮੈਂ ਬਾਕੀ ਰਹਿੰਦਾ 6 ਕਰੋੜ ਕਿੱਥੇ ਲਾਵਾਂ? ਫਿਰ ਮੈਂ ਕਿਹਾ ਜਿਹੜਾ ਮੰਗਲ ਗ੍ਰਹਿ ਆ ਇਹਨੂੰ ਠੀਕ ਕਰੂੰਗਾ। ਦਿਖਾਓ ਜੀ ਮੰਗਲ ਗ੍ਰਹਿ, 2 ਕਰੋੜ ਮੈਂ ਇੱਥੇ ਲਾਉਂਗਾ। ਹੁਣ ਤੁਸੀਂ ਇਹ ਨਾ ਸਮਝਿਓ ਕਿ ਬੰਦਾ ਕਮਲਾ ਹੋ ਗਿਆ, ਕਮਲਾ ਨਹੀਂ, ਪਰੇਸ਼ਾਨ ਹੀ ਇੰਨੇ ਹੋ ਗਏ ਆ। ਲੰਘਦੇ ਆ ਜਿੱਥੋਂ ਲੋਕ ਪੁੱਛਦੇ ਕਿ ਭਾਜੀ 50 ਲੱਖ ਦਾ ਕੀ ਬਣਿਆ, ਸੱਚ railway road ਦਾ ਕੀ ਬਣਿਆ। ਫਿਰ ਹੋ ਗਿਆ ਜੀ 12 ਕਰੋੜ। ਫਿਰ ਉਸ ਤੋਂ ਬਾਅਦ ਕਰਾਂਗੇ 2 ਕਰੋੜ ਦੀਆਂ ਦਵਾਈਆਂ ਸਰਕਾਰੀ ਹਸਪਤਾਲ 'ਚ ਜਿਹੜੀਆਂ ਰਿਕੁਆਇਰਮੈਂਟ ਆ ਉਹਨਾਂ ਤੇ। ਕਿਉਂਕਿ ਮੈਂ ਹਮੇਸ਼ਾ ਹੀ ਗੱਲ ਕਹਿਣਾ, ਇੱਧਰ ਦੀ ਆ ਜਾਓ, ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਸ਼ਹਿਰ ਦੇ ਜਿਹੜੇ ਦੁਕਾਨਦਾਰ ਆ, ਆਹ ਸਾਰਾ ਦੁਕਾਨਦਾਰ ਤਬਕਾ ਆ, ਚਾਹੇ ਆਪਾਂ railway road ਦੀ ਗੱਲ ਕਰ ਲਈਏ, ਆਰਿਆ ਸਮਾਜ ਰੋਡ ਦੀ ਗੱਲ ਕਰ ਲਈਏ, ਕੋਠੀ ਰੋਡ ਦੀ ਗੱਲ ਕਰ ਲਈਏ, ਮਤਲਬ ਦੁਕਾਨਦਾਰ ਨੂੰ ਫੈਸਿਲਿਟੀ ਕੀ ਮਿਲਦੀ ਹੈ? ਬਹੁਤੇ ਜਿਹੜੇ ਮੇਰੇ ਦੁਕਾਨਦਾਰ ਵਾਕਫ ਹੈ, ਕਿਉਂਕਿ ਕਈ ਬਜ਼ੁਰਗ ਆਪਣੇ ਵਾਕਫ ਹੈ, ਖੈਰ ਨੌਜਵਾਨਾਂ ਨਾਲ ਤਾਂ ਬਹੁਤਾ ਘੱਟ ਜ਼ਿਆਦਾ ਨਹੀਂ ਮਿਲ ਹੁੰਦਾ। ਜਿਹੜੇ ਬਜ਼ੁਰਗ ਦੁਕਾਨਦਾਰ ਆ ਕਈ, ਮੈਂ ਉਹਨਾਂ ਨੂੰ ਦੇਖਦਾ ਕਿ ਬਹੁਤੇ ਪੈਸੇ ਉਹਨਾਂ ਦੇ ਦਵਾਈਆਂ ਤੇ ਲੱਗ ਜਾਂਦੇ ਆ, ਤਾਂ ਉਹਨਾਂ ਨੂੰ ਕੀ ਫੈਸਿਲਿਟੀ ਮਿਲੀ? ਜਿਹੜੇ ਦੁਕਾਨਦਾਰ ਆ ਉਹ EMPLOYEE ਵੀ ਰੱਖਦੇ ਆ, ਠੀਕ ਹੈ ਜੀ, ਉਹਨਾਂ ਦੀਆਂ ਸੈਲਰੀਜ਼ ਵੀ ਦਿੰਦੇ ਆ, ਵੱਡੇ ਵੱਡੇ ਬਿੱਲ ਆਉਂਦੇ ਆ, ਫਿਰ ਉਹਨਾਂ ਦਾ ਬਹੁਤ ਸਾਰਾ ਖਰਚਾ ਜਿਹੜਾ ਆ ਉਹ ਦਵਾਈਆਂ ਤੇ ਲੱਗ ਜਾਂਦਾ। ਤਾਂ ਫਿਰ 2 ਕਰੋੜ ਦਾ ਬਜਟ ਉਹ ਵੀ ਹੋਣਾ ਚਾਹੀਦਾ ਕਿ ਸ਼ਹਿਰ ਦੇ ਵਾਸੀਆਂ ਨੂੰ ਜਿਹੜੀ ਆ ਉਹ ਦਵਾਈ ਫ੍ਰੀ ਮਿਲੇ। ਫਿਰ ਮੇਰੇ ਦਿਲ 'ਚ ਆਇਆ ਕਿ ਯਾਰ ਬਚ ਗਏ ਫਿਰ 2 ਕਰੋੜ, ਇਹ ਕਿੱਥੇ ਲਾਵਾਂ? ਫਿਰ 1.5 ਕਰੋੜ ਦੀਆਂ ਨਵੀਆਂ ਮਸ਼ੀਨਾਂ ਲਿਆਓ, ਕਿਉਂਕਿ ਸੀਵਰ ਕਦੀ ਬਲੌਕ ਹੋਏ ਨਾ ਸ਼ਹਿਰ 'ਚ, ਇੱਕੋ ਹੀ ਜਿਹੜਾ ਸਾਡਾ ਵੀਰ ਸਖੀ ਆ ਉਹ ਇੱਕੋ ਹੀ ਜਿਹੜੀ ਮਸ਼ੀਨ ਲੈ ਕੇ ਫਿਰਦਾ ਰਹਿੰਦਾ ਸਾਰੇ ਪਾਸੇ, ਇੱਕੋ ਹੀ ਗੱਡੀ ਆ, ਕਦੀ 2 ਨੰਬਰ ਵਾਰਡ 'ਚ, ਕਦੀ railway road ਤੇ, ਕਦੀ ਕਿਤੇ, ਉਹ ਬੰਦਾ ਪਰੇਸ਼ਾਨ ਹੈ। ਤਾਂ 1.5 ਕਰੋੜ ਦੀਆਂ ਭਾਈ 4-5 ਮਸ਼ੀਨਾਂ ਹੋਰ ਲਿਆਓ। ਫਿਰ ਬਚਿਆ 50 ਲੱਖ। 50 ਲੱਖ 'ਚ ਕੀ ਕਰਾਂਗੇ? ਲਾਈਟਾਂ, CCTV ਆ। ਹੁਣ ਅੱਜ ਵੀ ਇੱਕ ਮੋਟਰਸਾਈਕਲ ਚੱਕ ਹੋਇਆ, ਚੋਰੀ ਦੀ ਘਟਨਾ। ਕੱਲ੍ਹ ਇੱਕ ਡਾਕਟਰ ਦੇ ਕਨਪੱਟੀ ਤੇ ਬੰਦੂਕ ਰੱਖ ਕੇ ਪੈਸੇ ਲੈ ਗਏ। ਕਿਹਾ ਤਾਂ ਜਾਂਦਾ ਕਿ 70 CCTV ਕੈਮਰੇ ਲੱਗੇ ਆ, ਜਿਹੜਾ ਸ਼ਹਿਰ 'ਚ ਐਂਟਰੀ ਕਰਦਾ ਜਾਂ ਐਗਜ਼ਿਟ ਕਰਦਾ ਪਤਾ ਲੱਗਦਾ, ਪਰ ਮੈਨੂੰ ਲੱਗਦਾ ਕਿ ਹਰ ਇੱਕ ਗਲੀ ਤੇ ਹੀ ਕੈਮਰਾ ਹੋਣਾ ਚਾਹੀਦਾ। ਔਰ ਇਹ ਗੱਲ ਮੰਨ ਕੇ ਚੱਲੋ 16 ਕਰੋੜ ਇੱਕ ਵਾਰ ਦਾ ਨਹੀਂ, ਹਰ ਸਾਲ ਪੈਸੇ ਇਕੱਠੇ ਹੁੰਦੇ ਆ, ਤਾਂ ਤੁਹਾਡੇ ਪੈਸੇ ਤੁਹਾਡੇ ਤੇ ਲੱਗਣੇ ਚਾਹੀਦੇ ਆ। ਸਵਾਲ ਕਰਨੇ ਸ਼ੁਰੂ ਕਰੋ। ਜਿੱਦਾਂ ਅੱਜ ਮੈਂ 10 ਨੰਬਰ ਵਾਰਡ 'ਚ ਗਿਆ, ਬੀਬੀ ਵਿਚਾਰੀ ਸਿਰਫ ਇੱਕ ਉਹਦੀ ਅੱਖ 'ਚੋਂ ਹੰਝੂ ਨਹੀਂ ਡਿੱਗਿਆ, ਇੰਨੀ ਪਰੇਸ਼ਾਨ, ਪੋਤਾ ਕੁੱਛੜ ਚੱਕਿਆ। ਪਿੱਛੇ ਜਿਹੇ ਮੈਂ 2 ਨੰਬਰ ਵਾਰਡ 'ਚ ਵੀ ਗਿਆ ਸੀਗਾ, ਉਹ ਵੀ ਜਿਹੜੀਆਂ ਸਾਡੀਆਂ ਭੈਣਾਂ ਬਹੁਤ ਪਰੇਸ਼ਾਨ ਸੀਗੀਆਂ। ਤਾਂ ਸਿਰਫ ਇੱਕ ਅੱਖ 'ਚੋਂ ਹੰਝੂ ਨਹੀਂ ਡਿੱਗਦਾ, ਉਹ ਹਾੜੇ ਕੱਢ ਕੱਢ ਕੇ ਲੀਡਰਾਂ ਦੇ ਇਹ ਅੱਕ ਜਾਂਦੇ ਆ, ਥੱਕ ਜਾਂਦੇ ਆ, ਪਰ ਲੀਡਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਜੂੰ ਵੀ ਸਿਰ ਤੇ ਲੰਮੀ ਪਈ ਪਈ ਖੁਸ਼ਕ ਹੋਈ ਪਈ ਆ, ਉਹ ਵੀ ਕਹਿੰਦੀ ਕਿ ਕਿਹਦੇ ਸਿਰ 'ਚ ਫਸ ਗਈ ਮੈਂ। ਤਾਂ ਸੱਚੇ ਜਿਹੜੇ ਬੰਦੇ ਆ ਉਹ ਆਪਣਾ ਜਿਹੜਾ ਦਰਦ ਆ ਉਹ ਪੀ ਲੈਂਦੇ ਆ, ਉਹ ਕਹਿੰਦੇ ਕਿ ਯਾਰ ਅਸੀਂ ਕੀ ਲੜਨਾ, ਇਹਨਾਂ ਲੀਡਰਾਂ ਨੇ ਤਾਂ ਗਲ ਪੈਂਦੇ ਆ। ਤਾਂ ਵੋਟ ਤੁਹਾਡੀ ਰਾਈਟ ਆ, ਜਦੋਂ ਤੁਸੀਂ ਵੋਟ ਪਾਣੀ ਹੈ ਨਾ, ਫਿਰ ਉਹ 'ਚ ਭੀਂ ਕਰਾ ਕੇ ਇਹਨਾਂ ਦੀ ਚੀਕ ਕਢਾਇਆ ਕਰੋ, ਜਿਹੜੇ 5 ਸਾਲ ਤੁਹਾਨੂੰ ਤੰਗ ਕਰਦੇ ਆ, ਤੁਹਾਡੀਆਂ ਚੀਕਾਂ ਕਢਾਉਂਦੇ ਆ। ਤਾਂ ਇਹ ਬਣਿਆ ਜੀ 16 ਕਰੋੜ ਦਾ ਐਸਟੀਮੇਟ। ਹੁਣ ਕਈ ਮੇਰੇ ਬਹੁਤ ਸਿਆਣੇ ਭਰਾ ਕਹਿਣਗੇ, ਜਿਨ੍ਹਾਂ ਨੇ ਆਲੋਚਨਾ ਕਰਨੀ ਹੁੰਦੀ ਆ, ਕਿ ਭਾਈ 16 ਕਰੋੜ ਹੋ ਗਿਆ, 50 ਲੱਖ ਹੋ ਗਿਆ, 50-50 ਲੱਖ ਹਰ ਵਾਰਡ ਨੂੰ ਦੇ ਦਿੱਤਾ, ਤੇ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਨੇ ਤਨਖਾਹ ਕਿੱਥੋਂ ਦੇਣੀ ਆ? ਫਿਰ ਮੈਨੂੰ ਸਾਡੇ ਮਾਣਯੋਗ CM ਸਾਹਿਬ ਦੀ ਗੱਲ ਯਾਦ ਆਉਂਦੀ ਆ, ਉਹ ਕਹਿੰਦੇ ਕਿ ਪੈਸਾ ਬਹੁਤ ਆ, ਪੈਸਾ ਨਹੀਂ ਮੁੱਕਦਾ। ਫਿਰ ਉਹਨਾਂ ਨੂੰ ਤਨਖਾਹ ਸਰਕਾਰ ਦੇਵੇ, ਜਿਹੜਾ ਲੋਕਾਂ ਦਾ ਪੈਸਾ ਲੋਕਾਂ ਤੇ ਲੱਗੇ। ਬਾਕੀ ਕਾਓ ਸੈਸ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਟੈਕਸ ਲਏ ਜਾਂਦੇ ਆ, ਕੁਝ ਸੈਂਟਰ ਗਵਰਨਮੈਂਟ ਲੈਂਦੀ ਆ, ਸਟੇਟ ਗਵਰਨਮੈਂਟ ਲੈਂਦੀ ਆ, ਉਹ ਟੈਕਸਾਂ ਨੂੰ ਸਹੀ ਤਰੀਕੇ ਯੂਟਿਲਾਈਜ਼ ਕਰਕੇ ਉਹਨਾਂ ਚੋਂ ਤਨਖਾਹ ਦਿੱਤੀ ਜਾਵੇ। ਨਹੀਂ ਤਾਂ ਇੱਕ ਵੱਡੀ ਗੱਲ ਮੈਂ ਕਹਿ ਦਿੰਦਾ, ਜਿਹੜੇ ਸਾਡੇ ਸ਼ਹਿਰ ਵਾਸੀ ਆ ਨਾ, ਪਿੰਡਾਂ ਦੇ ਲੋਕ ਆ। ਜੇ ਇੰਨੇ ਕੰਮ ਹੋਣ ਲੱਗ ਪੈਣ, ਇਹਨਾਂ ਨੇ ਆਪਣੇ ਇੱਕ ਪਿੱਗੀ ਬੈਂਕ ਲਾ ਲੈਣੇ ਆ ਕਿ ਭਾਈ ਅਸੀਂ ਇਹ 'ਚ ਡੋਨੇਸ਼ਨ ਪਾਈ ਜਾਂਦੇ ਆ, ਤਨਖਾਹ ਸਾਡੇ ਤੋਂ ਲੈ ਲਿਓ, ਪਰ ਕੰਮ ਤਾਂ ਕਰੋ। ਮੈਂ ਕਹਿੰਦਾ ਇਹ ਐਮਸੀ, ਇਹਨਾਂ ਨੂੰ ਵੀ ਲੋਕ ਕਹਿਣਗੇ ਕਿ ਭਾਈ ਤੂੰ 8000 ਨਹੀਂ, ਤੂੰ 25,000 ਚੱਕ, ਕੰਮ ਤਾਂ ਕਰ। ਪਰ ਕੁਝ ਕੁ ਹੈਗੇ ਆ ਸਾਡੇ ਭਰਾ ਜਿਹੜੇ ਬਹੁਤ ਕੰਮ ਕਰਦੇ ਆ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜੇ ਕਿਸੇ ਇੱਕ ਦਾ ਨਾਮ ਲੈ ਲਿਆ ਤਾਂ ਕਹਿਣਾ ਕਿ ਇਹ ਉਹਨਾਂ ਦਾ ਨਾਮ ਲੈਂਦਾ, ਉਹਨਾਂ ਨੂੰ ਜ਼ਿਆਦਾ ਪਿਆਰ ਕਰਦਾ। ਇੱਕ ਐਮਸੀ ਹੈ ਸਾਡਾ ਭਰਾ, ਉਹ ਬਹੁਤ 19 ਦੇ 19 ਵਾਰਡਾਂ 'ਚ ਇਕੱਲਾ ਹੀ ਫਿਰਦਾ। ਉਹਨੂੰ ਮਤਲਬ ਇਹੋ ਜਿਹੇ ਲੋਕ ਜਿਹੜੇ ਆ, ਉੱਦਾਂ ਦੇ ਬੰਦੇ ਦੀ ਸਪੋਰਟ ਕਰਨ ਨੂੰ ਵੀ ਜੀ ਕਰਦਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਸਾਡੇ ਭੈਣ ਭਰਾ ਮਨ ਬਣਾਓ। ਮੈਂ ਸੋਚਦਾ ਕੋਸ਼ਿਸ਼ ਕਰਦੇ ਆ 2026 ਚ ਆਪਣੇ ਸਾਰੇ ਭੈਣ ਭਰਾਵਾਂ ਜਿਹੜੇ ਨਵੇਂ ਉੱਠਣਾ ਚਾਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਤੁਰਦੇ, ਤਾਂ ਇੱਦਾਂ ਦਾ ਫਿਰ 16 ਕਰੋੜ ਦਾ ਬਜਟ ਬਣਾਵਾਂਗੇ, ਜਿਹਦੇ ਕਰਕੇ ਫਿਰ ਲੋਕਾਂ ਨੂੰ ਫੈਸਿਲਿਟੀ ਤਾਂ ਮਿਲੇ। ਬਾਕੀ ਆਪਾਂ ਹੁਣ ਇੱਧਰ ਗੱਲ ਕਰ ਲੈਂਦੇ ਹਾਂ, ਇੱਥੇ ਖੜੇ ਇਸ ਕਰਕੇ ਆ ਕਿਉਂਕਿ ਇੱਧਰ ਵੀ ਸਲਿੱਪ ਹੋ ਕੇ ਬੰਦੇ ਡਿੱਗੇ। ਚੰਦ ਮਿੰਟ ਪਹਿਲਾਂ ਇੱਕ ਵੀਰ ਬੱਬੂ ਮਿਲਿਆ, ਕਹਿੰਦਾ ਮੇਜਰ ਸਾਹਿਬ ਦੇ ਕੰਮ ਕਰਦਾ ਤੇ ਹੇਠਾਂ ਡਿੱਗਣ ਕਰਕੇ, ਹੋਰ ਵੀਰ ਹੇਠਾਂ ਡਿੱਗਣ ਕਰਕੇ ਕਹਿੰਦਾ ਮੇਰੇ ਵੀ ਸੱਟ ਲੱਗੀ। ਕੀ ਹੋ ਗਿਆ? ਹੋਰ ਡਿੱਗਿਆ ਕੋਈ? ਲਓ ਜੀ, ਲਓ ਜੀ, ਇੱਕ ਹੋਰ ਕਾਂਡ ਹੋ ਗਿਆ। ਮੈਂ 16 ਕਰੋੜ ਨੂੰ ਲਈ ਰੋਈ ਜਾਂਦਾ, ਇੱਥੇ ਲੋਕ ਥੱਲੇ ਡਿੱਗੀ ਜਾਂਦੇ ਆ। ਆ ਸਵੇਰ ਦੇ 7-8 ਬੰਦੇ ਕਹਿੰਦੇ ਹੇਠਾਂ ਡਿੱਗ ਗਏ। ਉਹ ਲੈ, ਉਹ ਲੈ, ਕਰ ਲਓ ਘਿਓ ਨੂੰ ਭਾਂਡਾ, ਕੱਢ ਲਓ ਪਤੀਲੇ ਚੋਂ ਢੱਕਣ, ਚੱਕ ਲਓ ਪਤੀਲੇ ਤੋਂ ਢੱਕਣ ਹੈ। ਉਹ ਮਾਂ ਦਾ ਮੱਖਣ ਇੱਕ ਹੋਰ ਡਿੱਗ ਗਿਆ। ਓਏ ਹੋਏ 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 ਬੁਰੇ, ਉਹ ਭਰਾ ਹੌਲੀ ਕਰ ਲੈ, ਮੁੰਡਾ ਹੇਠਾਂ ਡਿੱਗਿਆ ਆ।
ਆਹ ਦੇਖੋ ਜੀ ਮੁੰਡਾ ਜੀ ਸੱਟ ਲੱਗੀ ਭਾਜੀ ਇੱਧਰ।
ਉਹ ਇਹ ਕਿੰਨਵਾਂ ਬੰਦਾ ਗਿਰਿਆ?
ਆਹ ਮੁੰਡਾ ਹੁਣੇ ਲਾਈਵ ਡਿੱਗਿਆ ਇੱਕਦਮ ਮੌਕੇ ਤੇ ਡਿੱਗਿਆ।
ਪਰ ਕਿੰਨਵਾਂ ਬੰਦਾ ਗਿਰਿਆ ਸਵੇਰ ਦਾ?
ਦੇਖੋ, ਪੁੱਛੋ ਮੁੰਡੇ। ਇਹ ਘੱਟੋ ਘੱਟ 10ਵਾਂ ਬੰਦਾ ਡਿੱਗ ਚੁੱਕਿਆ ਇੱਥੇ। ਸਵੇਰ ਦਾ ਲੈ ਕੇ ਹੁਣ ਤੱਕ 10ਵਾਂ ਬੰਦਾ ਭਾਜੀ ਡਿੱਗ ਚੁੱਕਿਆ ਆ।
ਇੱਕ ਮਿੰਟ, ਆ ਰੱਖ, ਆ ਰੱਖ।
ਔਰ ਪਿੱਛੋਂ ਦੇਖੋ ਕਿੰਨੇ ਤੇਜ਼ ਟਰੱਕ ਆ ਰਹੇ ਆ।
ਆ 8:31 ਹੋਏ ਆ,
ਟਰੱਕ 8 ਵਜੇ, 8 ਵਜੇ ਤੋਂ ਲੱਗੇ ਆ ਟਰੱਕ ਚੱਲਣ।
8:31 ਤੇ ਟਿੱਪਰ ਧੜਾ ਧੜਾ ਰਹੇ ਆ। ਇਹਨਾਂ ਨੂੰ ਆ ਜਾ
ਇਹ ਟਿੱਪਰ ਦੇਖੋ ਲਗਾਤਾਰ 8 ਵਜੇ ਦੇ 9 ਵਜੇ ਤੱਕ ਨੋ ਐਂਟਰੀ ਆ। ਹੁਣ ਉਹ ਮੁੰਡਾ ਥੱਲੇ ਆ ਸਕਦਾ ਸੀ ਭਾਜੀ।
ਵੀਰੇ, ਹਦਾਇਤ ਨਹੀਂ ਦਿੱਤੀ ਸੀ 15 ਕੁ ਦਿਨ ਪਹਿਲਾਂ ਕਿ 9 ਵਜੇ ਤੋਂ ਪਹਿਲਾਂ ਆਉਣਾ ਨਹੀਂ?
9 ਵਜੇ ਤੱਕ ਨੋ ਐਂਟਰੀ ਹੈ ਭਾਜੀ। ਇਹ ਰੋਜ਼ ਚੱਲਦੇ ਡੇਲੀ ਇੱਥੇ,
ਹਦਾਇਤ ਨਹੀਂ ਦਿੱਤੀ ਤੁਹਾਨੂੰ ਐਸਐਚਓ ਸਾਹਿਬ ਨੇ?
ਡੇਲੀ ਚੱਲਦੇ ਇੱਥੇ।
ਤੇ ਟ੍ਰੈਫਿਕ ਲੱਗ ਗਿਆ, ਕੋਈ ਨਹੀਂ, ਚਲੋ ਇਹੀ ਹਾਲ ਹੈ, ਇਹ ਹਾਲ ਹੈ ਜੀ। 15 ਦਿਨ ਪਹਿਲਾਂ ਹਦਾਇਤਾਂ ਦਿੱਤੀਆਂ ਸਖਤ।
ਇੱਧਰ ਭਾਜੀ ਮੁੰਡਾ ਡਿੱਗਿਆ ਥੱਲੇ।
ਕੀ ਕਹਿੰਦੇ?
वो नेडिया वाले भी नहीं आए कि पूछने कि क्या एक्सीडेंट क्या हुआ है, 6 दिन हो रहा है
ਹਾਂਜੀ ਹਾਂ, ਦੱਸ ਬਾਊ ਜੀ, ਇੱਥੇ ਕੋਈ ਇਨਕੁਆਇਰੀ ਨਹੀਂ, ਕੋਈ ਕਹਿ ਨਹੀਂ ਹੈਗੀ।
ਆ
ये काम।
ਅਸੀਂ ਬੈਰੀਕੇਡ ਅਸੀਂ ਲਾਇਆ ਉੱਥੇ,
ਲਓ ਭਾਜੀ, ਆ 10 ਮਿੰਟ ਪਹਿਲਾਂ
नेडिया वाले भी नहीं आए,
ਬੈਰੀਕੇਡ ਅਸੀਂ ਲਾਇਆ।
ਆਹ ਵੀਡੀਓ ਆ ਮੇਰੇ ਕੋਲ। 10 ਮਿੰਟ ਪਹਿਲਾਂ ਇਹ ਡਿੱਗਿਆ ਮੁੰਡਾ ਇੱਥੇ। ਉਹ ਗੱਡੀ ਥੱਲੇ ਆਣ ਤੋਂ ਬਚ ਗਿਆ, ਕੁੜੀਆਂ ਉਹ ਤੋਂ ਪਹਿਲਾਂ ਡਿੱਗੀਆਂ
ਕੁੜੀਆਂ ਵੀ ਡਿੱਗੀਆਂ, ਕੁੜੀਆਂ ਵੀ ਡਿੱਗੀਆਂ ਪਹਿਲਾਂ।
ਕੁੜੀਆਂ ਪਹਿਲਾਂ ਡਿੱਗੀਆਂ।
ਤੇ ਉਹ ਗੱਡੀ ਥੱਲੇ, ਟਰੱਕ ਥੱਲੇ ਆਣ ਤੋਂ ਬਚ ਗਿਆ ਮੁੰਡਾ। ਤਿੰਨ ਮੁੰਡੇ ਸੀਗੇ ਡਿੱਗੇ ਉਹ।
हालात है।
ਤੇ ਆਹ ਤੁਹਾਡੇ ਸਾਹਮਣੇ ਲਾਈਵ ਹੁਣ ਡਿੱਗਿਆ ਇੱਕ ਮੁੰਡਾ, ਦੇਖੋ।
ਆ ਲੈ ਹੈ ਤੁਹਾਡੇ ਸਾਹਮਣੇ ਜੀ।
ਆਹ ਕਿੱਥੋਂ ਆਈ ਜਾਂਦੇ ਆ? ਤਾਂ 9 ਵਜੇ ਤੋਂ ਪਹਿਲਾਂ ਬੈਨ ਕੀਤਾ ਸੀਗੇ।
ਇਹੀ ਤਾਂ ਹਾਦਸਾ
ਇਹ ਅਖਬਾਰ ਚ ਆਇਆ,
पूरा खराब है
ਇਹੀ।
ਅਖਬਾਰ ਚ ਆਇਆ ਸੀ, ਲੇਕਿਨ ਅਖਬਾਰ ਚ ਆਇਆ ਸੀ, ਲੇਕਿਨ ਕੋਈ ਰੁਕੀ ਨਹੀਂ, ਕੋਈ ਰੁਕੀ ਨਹੀਂ ਆ, ਕੋਈ ਨਹੀਂ ਆ।
रोड है। कोई भी नहीं आया। कुछ नहीं आया, कोई भी नहीं आया।
ਅੱਛਾ, ਤੁਸੀਂ ਕਿਹੜੇ ਮਹੱਲੇ 'ਚ ਰਹਿੰਦੇ ਆ?
ਅਸੀਂ ਮਾੜਾ ਜਿਹਾ ਸਾਡੀ ਰੇਹੜੀ ਹੈਗੀ ਇੱਥੇ ਮਹੱਲੇ।
ਕਰਦੇ
ਰਹਿੰਦੇ ਕਿੱਥੇ ਆ?
ਮੈਂ ਪੰਡੋਲੇ ਮਹੱਲੇ ਰਹਿੰਦਾ ਵਾਂ।
ਵਾਰਡ ਨੰਬਰ 10।
ਬਾਹਰ ਪੰਡੋਲੇ ਮਹੱਲੇ ਮਿਲਣਾ, ਬਾਹਰ ਨੰਬਰ ਦਾ ਮੈਨੂੰ ਪਤਾ, ਮੈਂ ਇੱਥੇ ਰਹਿੰਦਾ ਵਾਂ। ਗੱਲ
ਅੱਛਾ, ਉੱਥੇ ਕਿੱਦਾਂ ਦੇ ਹਾਲਾਤ? ਪਾਣੀ ਪੂਣੀ ਠੀਕ ਆਂਦਾ ਕਿ ਗੰਦਗੀ ਆ ਬੁਰੀ?
ਨਹੀਂ, ਗੰਦਗੀ ਵੀ ਹੈਗੀ, ਜੋ ਮਰਜ਼ੀ ਹੈਗਾ ਜੀ। ਅਸੀਂ ਤਾਂ ਸਿਰਫ ਐਕਸੀਡੈਂਟ ਦੀ ਗੱਲ ਕਰਦੇ ਜੀ।
लाइफ रात बता ठीक है।
ਹਾਂ, ਕੋਈ ਗੱਲ, ਮੈਂ ਗੱਲ ਕਰਨ ਦਿਓ।
हाँ।
ਹਾਂ ਹਾਂ
ਚੱਲ ਠੀਕ ਹੈ,
ਨਵੇਂ ਸ਼ਹਿਰ ਦਾ ਤਾਂ ਬੁਰਾ ਹਾਲ ਹੋ ਗਿਆ ਜੀ। railway road ਦਾ ਵੀ ਸੱਤਿਆਨਾਸ਼ ਹੋ ਗਿਆ, ਨਵੇਂ ਸ਼ਹਿਰ ਦਾ ਵੀ ਬੁਰਾ ਹਾਲ ਹੈ।
ਬਾਊ ਜੀ, ਮੇਰੀ ਗੱਲ ਸੁਣੋ ਇੱਕ ਮਿੰਟ।
इतने बंदे गिर रहे हैं कि कोई
ਅਸੀਂ ਤਾਂ ਉਦੋਂ ਸਾਨੂੰ ਬਚਾਉਣ ਵਾਲੇ ਬੰਦੇ ਜ਼ਰੂਰ ਹੈਗੇ ਆ। ਅਸੀਂ ਬੈਰੀਕੇਡ ਵੀ ਇੱਥੇ ਲਾ ਰਹੇ ਆ।
रोक नहीं रहा है, कोई पुलिस नहीं सुन रही है, कोई देखभाल नहीं कर रही।
यहाँ पर
इतनी जनता गिर रही है, इतनी सट लग रही है।
जनता गिर रही है,
ਆ ਜਾ। ਇਹਨਾਂ ਦੇ ਭਾਵਨਾ ਤਾਂ ਠੀਕ ਹੈ, ਇਹਨਾਂ ਦੀ ਭਾਵਨਾ ਤਾਂ ਠੀਕ ਹੈ, ਪਰ ਇਹਨਾਂ ਨੇ ਪਊਆ ਪਊਆ ਪੀਤਾ, ਮੈਂ ਥੱਲੇ ਡਿੱਗ ਜਾਣਾ, ਮੈਂ ਸਮੈਲ ਬਹੁਤ ਆਉਂਦੀ ਹੈ। ਜੀ ਜੀ, ਕੀ ਕਹਿਣਾ ਜੀ?
ਨਹੀਂ ਸੂਰੀ ਸਾਹਿਬ, ਮੈਂ ਤਾਂ ਸਿਰਫ ਤੁਹਾਨੂੰ ਮਿਲਣ ਆਈ ਹਾਂ।
कोई भी है।
ਮੈਂ ਇਟਲੀ ਤੋਂ ਆਇਆ, ਤੁਹਾਡੀ ਬੜੀ ਵੀਡੀਓਜ਼ ਵਗੈਰਾ ਦੇਖੀ ਤੇ।
ਇਟਲੀ ਤੋਂ ਆਏ ਆ, ਸ਼ੁਕਰੀਆ ਭਾਜੀ।
ਹਾਂਜੀ ਹਾਂਜੀ, ਮੈਂ ਕਿਹਾ ਜਦ ਸੂਰੀ ਸਾਹਿਬ ਨੂੰ ਮਿਲ ਲਿਆ, ਬੜੀ ਮੁਸ਼ਕਲ ਨਾਲ ਮਿਲੇ ਆ, ਨਹੀਂ ਤਾਂ ਦੇਖਦੇ ਹੀ ਨਹੀਂ ਆ।
ਮੈਂ ਤਾਂ ਇੱਥੇ ਧੱਕੇ ਧੁੱਕੇ ਖਾਂਦਾ ਮਿਲ ਜਾਂਦਾ ਜੀ, ਮੈਂ ਕਿਹੜਾ ਮਾਂ ਦਾ ਮੱਖਣ ਆ, ਮੈਂ ਤਾਂ ਧੱਕੇ ਧੁੱਕੇ ਖਾਈ ਜਾਂਦਾ, ਮੈਂ ਤਾਂ ਪਤੀਲੇ ਦਾ ਢੱਕਣ ਆ।
ਚਲੋ ਚਲੋ, ਵਧੀਆ ਜੀ, ਠੀਕ ਹੈ ਸੂਰੀ ਸਾਹਿਬ।
ਚਲ ਠੀਕ ਹੈ ਜੀ, ਆਹ ਟਿੱਪਰ ਆਈ ਜਾਂਦੇ ਆ।
ਇੰਨੇ ਬੁਰੇ ਹਾਲਾਤ ਆ ਦੇਖੋ ਜੀ, ਮਤਲਬ ਕਿ ਭਾਜੀ ਹੁਣ ਅਸੀਂ ਆਪਣਾ ਕੰਮ ਛੱਡ ਕੇ ਵੀ ਦੇਖ ਲਓ ਪਬਲਿਕ ਦੀ ਸੇਵਾ ਕਰਨ ਨੂੰ ਹਰ ਵੇਲੇ ਹਾਜ਼ਰ ਰਹਿੰਦੇ ਆ ਇੱਥੇ, ਤੇ ਸਾਨੂੰ ਖੁਦ ਚੱਕਣਾ ਪੈ ਰਿਹਾ।
ਓਕੇ ਜੀ। ਜੀ
ਸਾਨੂੰ ਕੋਈ ਸਰਕਾਰ ਨੌਕਰੀ ਨਹੀਂ, ਕੋਈ ਦੂਆ ਨਹੀਂ ਦੇ ਰਹੀ, ਤਨਖਾਹ ਨਹੀਂ ਦੇ ਰਹੀ ਹੈ।
रोड पूरा खराब है, पूरा रोड पूरा खराब है, पूरा रोड खराब है।
ਤੁਸੀਂ ਖਾਧਾ ਕੀ ਬੰਦੇ ਤੋਂ ਤੇ ਤੂੰ ਮੈਨੂੰ ਐ ਟੈਟ ਕਰਕੇ ਸਿੱਟ ਦੇਣਾ।
कुछ नहीं खाने पीने। अरे नहीं है बात।
ਅੱਛਾ, ਇੱਥੇ ਪਿੱਛੇ ਜੇ ਗੱਲਾਂ ਵੀ ਹੋਈਆਂ ਨਗਰ ਕੌਂਸਲ 'ਚ, ਕਹਿੰਦੇ ਸੜਕ ਆਪਣੇ ਪੈਸਿਆਂ ਨਾਲ ਬਣਾ ਦਿੰਨੇ ਆ, ਨਹੀਂ ਇਕੱਠੇ ਹੁੰਦੇ ਤਾਂ ਸਾਡੇ ਤੋਂ ਲੈ ਲਓ ਭਰਾ, ਬਣਾ ਤਾ ਦੋ।
ਬਿਲਕੁਲ, ਹਾਂਜੀ ਹਾਂਜੀ। ਮੈਂ ਉਹੀ ਤੁਹਾਨੂੰ ਉੱਥੇ ਮਹਿੰਦੀਪੁਰ ਪੁਲ ਥੱਲੇ ਜਦ ਸੱਦਿਆ ਸੀ, ਉੱਥੇ ਵੀ ਤੁਸੀਂ ਦੇਖਿਆ ਜੀ ਐਡੇ ਐਡੇ ਟੋਏ ਨਵੇਂ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਇੰਨੇ ਇੰਨੇ ਟੋਏ ਆ ਸਟੇਸ਼ਨ ਰੋਡ, ਜਦ ਕਿ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ ਭਗਵੰਤ ਮਾਨ ਜੀ, ਉਹ ਕਹਿੰਦੇ ਵੀ ਅਸੀਂ ਇੰਨੀ ਐਂਬੂਲੈਂਸ ਬਾਈਪਾਸ ਤੇ ਛੱਡੀਆਂ, ਇੰਨੇ ਬੰਦੇ ਛੱਡੇ, ਇੰਨੀ ਨੌਕਰੀਆਂ ਦਿੱਤੀਆਂ ਆ।
ਆਹ ਨਾ ਟਿੱਪਰ ਦਾ ਦਾਰਾਂ ਆਉਂਦੀਆਂ।
ਤੁਸੀਂ ਲਾਓ ਵੀ ਹੁਣ ਮੈਂ ਕਿਹਾ।
ਮੈਂ ਇੱਕ ਮਿੰਟ ਇਹਨਾਂ ਦਾ ਪੁਆਇੰਟ ਸਮਝਾ ਦੇਵਾਂ।
ਹਾਂਜੀ ਹਾਂਜੀ,
ਇਹ ਸਾਡਾ ਭਰਾ ਕਲਪਦਾ ਕਿਉਂ ਪਿਆ ਨਾਮਧਾਰੀ ਭਾਜੀ? ਇਹਦੇ ਕਹਿਣ ਦਾ ਮਤਲਬ ਇਹ ਆ ਕਿ ਆ ਦੇਖੋ ਚਿੱਕੜ ਹੋਇਆ ਪਿਆ, ਇੱਥੋਂ ਜਿਹੜੇ ਟੂ ਵੀਲਰ ਵਾਲੇ ਆਉਂਦੇ ਆ ਸਲਿੱਪ ਕਰਦੇ ਆ, ਹੇਠਾਂ ਡਿੱਗਦੇ ਆ, ਪਿੱਛੋਂ ਆ ਟਿੱਪਰ ਤੇ ਆ ਰਹੇ ਆ, ਕੋਈ ਘਟਨਾ ਨਾ ਹੋ ਜਾਵੇ, ਇਹ ਚਿੰਤਾ ਆ।
ਬਿਲਕੁਲ ਭਾਜੀ, ਹਾਂ, ਘਟਨਾ ਨਾ ਹੋ ਜਾਵੇ ਇਸੇ ਕਰਕੇ ਸਾਨੂੰ ਇਹ ਚਿੰਤਾ ਹੈ। ਅਸੀਂ ਆਮ ਬੰਦੇ ਲਈ ਇਸੇ ਕਰਕੇ ਭੱਜ ਕੇ ਸਭ ਤੋਂ ਪਹਿਲਾਂ ਉਹਨੂੰ ਚੱਕੀਦਾ ਆ।
ਉਹ ਹੌਲੀ, ਉਹ ਮਾਂ ਦੇ ਮੱਖਣਾ ਹੌਲੀ।
ਦੇਖੋ ਕਿੰਨੀ ਆ ਦੇਖੋ ਨਾਲ ਟਰਾਲੇ ਵੀ ਆ ਰਹੇ, ਨਾਲੇ ਆ ਟਰੈਕਟਰ ਵੀ ਆ ਰਹੇ, ਇਹ ਵੀ ਬਹੁਤ ਖਤਰੇ ਵਾਲੀ ਘੰਟੀ ਹੈ। ਠੀਕ ਹੈ ਜੀ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹ ਕੰਮ ਕੀਤਾ, ਅਸੀਂ ਉਹ ਕੀਤਾ, ਨਵਾਂ ਸ਼ਹਿਰ ਹੀ ਨਹੀਂ ਸਾਡਾ ਸੁਧਰਿਆ ਇਹਨਾਂ ਤੋਂ।
ਮੈਂ ਨਾ ਪਿੱਛੇ ਗੱਲ ਕਰਦਾ ਆਇਆ, ਕੱਲੀ ਆਮ ਆਦਮੀ ਪਾਰਟੀ ਨਹੀਂ, ਪੁਆਇੰਟ ਤੇ ਆਈਏ, ਮੈਂ ਉਹਨਾਂ ਦਾ ਕੋਈ ਸਪੋਰਟਰ ਨਹੀਂ ਆ।
ਹਾਂ ਹਾਂਜੀ ਹਾਂਜੀ ਹਾਂਜੀ।
16 ਕਰੋੜ ਦਾ ਬਜਟ ਆ ਨਗਰ ਕੌਂਸਲ ਦਾ, 16 ਕਰੋੜ ਦਾ ਬਜਟ, ਚਾਹੇ ਕੋਈ ਆਜ਼ਾਦ ਆ, ਚਾਹੇ ਕੋਈ ਕਿਸੇ ਪਾਰਟੀ ਨਾਲ ਜੁੜਿਆ, ਸਾਰਿਆਂ ਦਾ ਫਰਜ਼ ਬਣਦਾ ਜਿਹੜੇ ਨੁਮਾਇੰਦੇ ਆ। 19 ਦੇ 19 ਐਮਸੀ ਬਹਿ ਜਾਣ ਇੱਥੇ ਧਰਨੇ ਤੇ।
ਇਸ ਤੋਂ ਪਹਿਲਾਂ ਲੇਕਿਨ ਕੋਈ ਵੀ ਪਾਰਟੀ ਰਹੀ ਹੈ, ਇਸ ਤੋਂ ਪਹਿਲਾਂ ਇਦਾਂ ਦੀ ਸੜਕ ਨਹੀਂ ਦੇਖੀ ਭਾਜੀ, ਕਦੇ ਵੀ ਨਹੀਂ ਦੇਖੀ।
ਉਹ ਮੈਂ ਕੀ ਕਹਿਣਾ, 19 ਦੇ 19 ਐਮਸੀ ਬਹਿ ਜਾਣ ਇੱਥੇ ਧਰਨੇ ਤੇ, ਕੱਲੇ ਗੱਲਾਂ ਕਰਨੀਆਂ।
ਬਿਲਕੁਲ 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 ਬਿਲਕੁਲ। ਜਿਹੜੇ ਪੈਸੇ ਉਹ ਜਾ ਕਿੱਥੇ ਰਹੇ ਆ, ਟੈਕਸ ਆ ਜੋ ਵੀ ਹੈ ਸਭ ਕੁਝ ਉਹ ਕਿੱਥੇ ਜਾ ਰਿਹਾ?
16 ਕਰੋੜ ਦਾ ਐਸਟੀਮੇਟ ਬਣਦਾ, ਉਹਦੀ ਵੀ ਸੁਣ ਲਈ, ਉਹ ਵੀ ਰੌਲਾ ਪਾ ਰਿਹਾ।
ਹਾਂਜੀ, ਇਹਨਾਂ ਦੀ ਸੁਣੋ।
ਉਹ ਗਾਰਾ ਹੁੰਦਾ ਪਿਆ।
ਹਾਂਜੀ
ਹਫਸਾਵਾਦੀ ਵਾਲੇ ਕੇ ਸਾਹਮਣੇ ਟੂਟੀ ਲੀਕ ਹੈ, ਉਹ ਕਾਤੇ ਨਹੀਂ ਬੰਦ ਹੁੰਦਾ? ਉਹ ਸਾਰਾ ਪਾਣੀ ਉਧਰੋਂ ਆ ਰਹਾ।
ਭਾਜੀ, ਗੁੱਸੇ ਇਸੇ ਕਰਕੇ ਆ ਕਿਉਂਕਿ ਇਹਨਾਂ ਨੇ ਦੋ ਇਹਨਾਂ ਨੇ
तो गुस्सा
ये बंदे की लात बात टूट गई, कौन कौन जिम्मेदार?
ਬੰਦੇ ਚੱਕੇ ਆ।
पीछे गाड़ी तेजी से आ रही, बंदा नीचे पड़ जाएगा, मर जाएगा, क्या कौन भरेगा उसको?
ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਇਹੀ।
ਸਾਡੇ ਮਾਂ ਭੈਣ ਹੈ ਸਾਡੇ
ਇਹਨੂੰ ਇਨਸਾਨੀਅਤ ਕਹਿੰਦੇ ਆ।
ਬਿਲਕੁਲ ਵੇਖੋ, ਪਰਦੇਸੀ ਬੰਦਾ ਹੈ ਲੇਕਿਨ ਇਨਸਾਨੀਅਤ ਹੈ।
ਇਹਦੇ ਅੰਦਰ ਇਨਸਾਨੀਅਤ ਹੈ, ਇਹਦੇ ਅੰਦਰ ਇਨਸਾਨੀਅਤ ਹੈ।
ਇਹਨੇ ਚੱਕੇ ਦੋ ਤਿੰਨ ਬੰਦੇ।
ਜਿਨ੍ਹਾਂ ਕੋਲ ਤਾਕਤ ਆ, ਉਹਨਾਂ ਅੰਦਰ ਇਨਸਾਨੀਅਤ ਨਹੀਂ ਹੈ।
मैं सामने बैठा देख रहा था सुबह 7 बजे से लेकर रात को 9 बजे तक रहता हूँ, सारा कुछ देख
ਤੂੰ ਭਾਈਆ ਪਹਿਲਾਂ ਨਾ ਕਵਰ ਕਰ, ਕਵਰ ਕਰ, ਤੇ ਮੈਨੂੰ ਟੱਲੀ ਕਰ ਦੇਣਾ।
सारा कुछ देख रहा है। नहीं, अगर कोई मर गया, अगर कौन जिम्मेदार है? पुलिस वाले भी और डिवाइडर अगर यहाँ लगा दिया मैंने।
ਠੀਕ ਹੈ, ਤੂੰ ਭਾਜੀ ਮੂੰਹ ਕਵਰ ਕਰਦਾ, ਮੈਨੂੰ ਟੱਲੀ ਕਰ ਦੇਣਾ, ਬਹੁਤ ਸਮੈਲ ਮਾਰਦਾ। ਤੇ ਆ ਠੀਕ ਹੈ ਜੀ, ਕੋਈ ਗੱਲ ਨਹੀਂ। ਆਹ ਦੇਖੋ ਟਿੱਪਰ ਡਾਰਾਂ ਬੰਨ ਬੰਨ ਕੇ ਆਉਂਦੀਆਂ। ਮੈਂ ਤੁਹਾਡੀ ਗੱਲ ਸਮਝ ਗਿਆ, ਮੈਂ ਤੁਹਾਡੀ ਫੀਲਿੰਗ ਸਮਝ ਗਿਆ। ਕੋਈ ਗੱਲ ਨਹੀਂ ਅੰਕਲ, ਅੰਕਲ ਮੈਂ ਤੁਹਾਡੀ ਫੀਲਿੰਗ ਸਮਝ ਗਿਆ। ਤੇ ਆਹ ਗਾਰੇ ਕਰਕੇ ਲੋਕ ਸਲਿੱਪ ਕਰਦੇ ਆ। ਇਹਨਾਂ ਵੀਰਾਂ ਦੀ ਕੌਨਸ਼ੀਅਸ ਇਹੀ ਆ ਕਿ ਬੰਦੇ ਹੇਠਾਂ ਡਿੱਗੀ ਜਾਂਦੇ ਆ। ਉਹ ਵੀ ਕਹਿ ਕੇ ਕਹਿੰਦੇ ਬਹੁਤ ਡਿੱਗਦੇ ਆ ਤੇ ਟਿੱਪਰ ਤੇਜ਼ ਆ ਰਿਹਾ, ਰੱਬ ਨਾ ਕਰੇ ਕੋਈ।
ਉਹ ਦੇਖੋ ਟੱਪਰ ਕਿੰਨੇ ਤੇਜ਼ ਆ ਰਹੇ ਆ।
ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਜਾਓ, ਉਹਨਾਂ ਦਾ ਕੋਈ ਭਰੋਸਾ ਨਹੀਂ। ਜਿਵੇਂ ਪਹਿਲਾਂ ਭਗਵੰਤ ਮਾਨ ਜੀ ਨਹੀਂ ਕਹਿੰਦੇ ਹੁੰਦੇ ਸੀਗੇ, ਰੇਲਵੇ ਮਤਲਬ ਜੇ ਸਰਕਾਰੀ ਬੱਸ ਹੈ ਭੱਜ ਕੇ ਸਾਈਡ ਤੇ ਹੋ ਜਾਓ, ਟਿੱਪਰ ਆਉਂਦੇ ਭੱਜ ਕੇ ਸਾਈਡ ਤੇ ਹੋ ਜਾਓ, ਪਤਾ ਨਹੀਂ ਕਿੱਧਰ ਨੂੰ ਆ ਜਾਣਾ। ਇਹ ਵੀ ਰੌਕਟ ਹੀ ਆ।
ਸਹੀ ਹੈ। ਕਦੇ ਕਦੇ railway road ਤੇ ਜਾਣ ਦੇ ਟਾਈਮ ਏਦਾਂ ਲੱਗਦਾ ਹੈ ਕਿ ਕਿਤੇ ਮੰਗਲ ਗ੍ਰਹਿ ਤੇ ਆਪਾਂ ਏਲੀਅਨ ਵਰਗੇ ਉਤਰੇ ਆ।
ਉਹ ਗੱਲ ਮੈਂ ਕਰਿਆ, ਹੁਣ ਤੁਸੀਂ ਕਾਪੀ ਨਾ ਕਰੋ। ਅੱਛਾ ਰਮਨ ਭਾਜੀ, ਬੰਦੇ ਇੱਥੇ ਥੱਲੇ ਡਿੱਗੀ ਜਾਂਦੇ ਆ।
ਹਾਂਜੀ ਬਾਈ। ਭਾਈ ਬੜੀ
ਪਹਿਲਾਂ ਵੀ ਆਪਾਂ ਚਾਹ ਪੀਂਦੇ ਸੀ, ਭਾਈ ਨੇ ਕਾਲ ਕੀਤੀ, ਕਹਿੰਦੇ ਆਓ ਬੰਦੇ ਡਿੱਗ ਗਏ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਠੀਕ ਹੈ, ਹੁਣ ਕੀ ਲੱਗਦਾ ਇੱਥੇ ਤਾਂ ਹਾਲਾਤ ਫਿਰ ਬੜੇ ਮਾੜੇ ਆ,
ਹਾਲਾਤ ਮਾੜੇ ਆ, ਬਾਕੀ ਇਹ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਧਿਆਨ ਰੱਖਣਾ ਚਾਹੀਦਾ ਆ, ਜੋ ਜਲਦੀ ਜਲਦੀ ਇਹਨਾਂ ਨੂੰ ਸੜਕ ਦਾ ਕੰਮ ਕਰਾਉਣਾ ਚਾਹੀਦਾ ਹੈ ਜੀ।
ਲੱਗਦਾ ਹੋ ਜੂ 27 ਤੋਂ ਪਹਿਲਾਂ?
ਦੇਖੋ, ਉਮੀਦ ਤਾਂ ਪੂਰੀ ਹੈ ਜੀ।
ਅੱਛਾ, ਮੈਂ ਨਾ ਇੱਕ ਪ੍ਰੈਜੈਂਟੇਸ਼ਨ ਦੇ ਕੇ ਹਟਿਆ, ਚਲੋ ਥੋੜਾ ਮੈਂ ਮਜ਼ਾਕ ਕੇ ਅੰਦਾਜ਼ ਚ ਵੀ ਕਹਿਤਾ, 16 ਕਰੋੜ ਦਾ ਐਸਟੀਮੇਟ ਹੈ ਨਗਰ ਕੌਂਸਲ ਦਾ, 5 ਸਾਲਾਂ ਦਾ ਨਹੀਂ, 1 ਸਾਲ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਜੇ ਲੋਕਾਂ ਤੇ ਲੱਗੇ ਤਾਂ ਹਾਲਾਤ ਰਹਿਣ।
ਨਹੀਂ ਜੀ, ਬਿਲਕੁਲ ਵੀ ਨਹੀਂ। 16 ਕਰੋੜ ਵੀ ਬਹੁਤ ਹੁੰਦਾ ਜੀ, ਆਪਣੇ ਨਵੇਂ ਸ਼ਹਿਰ ਲਈ 16 ਕਰੋੜ ਬਹੁਤ ਆ।
ਬਸ ਨਗਰ ਕੌਂਸਲ ਹੁੰਦਾ ਵਧੀਆ, ਮੈਂ ਤੈਨੂੰ ਚੱਕ ਦੂੰ, ਮੈਂ ਐ ਕਰ ਦੂੰ, ਧੱਕੇ ਧੁੱਕੇ ਮਾਰ ਕੇ ਹਟ ਜਾਂਦੇ ਆ।
ਨਹੀਂ।
ਇੱਕ ਦੂਜੇ ਨੂੰ ਧੱਕੇ ਹੀ ਮਾਰੀ ਜਾਂਦੇ ਆ ਵੀ ਭਾਈ ਤੁਹਾਨੂੰ ਚੁਣ ਕੇ ਭੇਜਿਆ, ਸ਼ਹਿਰ ਦੀ ਪੰਚਾਇਤ ਆ, ਕੰਮ ਕਰ ਲੋ, ਲੜੀ ਜਾਂਦੇ ਆ।
ਆਪਸ ਵਿੱਚ ਪਤਾ ਨਹੀਂ ਕਿਉਂ ਲੜਦੇ ਭਾਜੀ। ਨਾਲੇ ਇਹਨਾਂ ਨੇ ਥੋੜੀ ਮਿੱਟੀ ਸਟਾਤੀ, ਥੋੜੇ ਟਾਈਲਾਂ ਸਟਾਤੀਆਂ, ਹੋ ਗਿਆ ਜੀ। railway road ਦਾ ਕੰਮ ਹੀ ਨਹੀਂ ਹੋਇਆ ਹਜੇ ਤੱਕ।
ਕੋਈ ਕਹਿੰਦਾ ਮੇਰੇ ਤੋਂ ਪੈਸੇ ਆਹ ਲੈ, ਉਹ ਤੇਰੀ ਕਿੱਧਰ ਨੂੰ ਦੇਖੋ, ਕੰਨ ਨੂੰ ਫੋਨ ਲੱਗਾ ਔਰ ਰੋਂਗ ਸਾਈਡ ਤੋਂ ਓਵਰਟੇਕ ਕਰਕੇ ਗਿਆ।
ਆਹ ਦੇਖੋ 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 ਦੇਖੋ, ਓਏ
ਆਹ ਦੇਖੋ, ਕੰਨ ਨੂੰ ਫੋਨ ਲੱਗਾ ਆ, ਰੋਂਗ ਸਾਈਡ ਤੋਂ ਟਿੱਪਰ ਲੈ ਕੇ ਗਿਆ, ਓਵਰ ਸਪੀਡ।
ਨਾਲੇ ਫੋਨ ਲਾਇਆ ਹੋਇਆ ਸੀ, ਨਾਲੇ ਫੋਨ ਲਾਇਆ ਹੋਇਆ ਸੀ ਕੰਨਾਂ ਨੂੰ, ਨਾਲੇ ਰੋਂਗ ਸਾਈਡ, ਔਰ ਉਧਰੋਂ ਵੀ ਸਰਕਲ ਤੋਂ ਵੀ ਰੋਂਗ ਸਾਈਡ ਜਾਂਦੇ ਕਈ ਵੇਲੇ। ਕਾਰ ਵਾਲੇ ਦੋ ਤਿੰਨ ਵਾਰ ਬਚੇ ਆ ਕੱਲ। ਹਾਂਜੀ, ਇਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ ਆ।
ਹਾਂ ਹਾਂ, ਅੰਸੀ ਆ ਜਾ।
9 ਵਜੇ ਤੱਕ ਐਂਟਰੀ।
ਵੱਡੇ ਭਾਈ, ਇੱਥੇ ਦੇਖੋ ਨਾ, ਟਰੇਲੇ ਲੰਘਦੇ ਆ, ਸਪੀਡ ਘੱਟ ਨਹੀਂ ਕਰਦੇ ਹੈਗੇ, ਬੜੀ ਤੇਜ਼ੀ ਨਾਲ ਲੰਘਦੇ ਆ ਜੀ। ਉਧਰੋਂ ਕੋ ਆਇਆ ਵਿੱਚ ਵੱਜਿਆ, ਨੁਕਸਾਨ ਨੁਕਸਾਨ।
ਉਹ ਦੇ ਇੱਕ ਜਾਨ ਦਾ ਦੁਸ਼ਮਣ ਆਪਣੀ ਦਾ, ਓਵਰ ਸਪੀਡ ਚਲਾਉਂਦੇ ਮੋਟਰਸਾਈਕਲ।
ਹੁਣ ਆਹ ਰੋਡ ਦੇਖੋ ਸੂਰੀ ਭਾਜੀ, ਕਿੰਨੇ ਸਾਲ ਹੋ ਗਏ ਆਹ ਰੋਡ ਬਣੇ ਨੂੰ।
ਭਾਜੀ, ਸਾਡਾ ਤਾਂ ਕਹਿਣਾ ਇਹ ਹੈ ਕਿ ਨਵੇਂ ਸ਼ਹਿਰ ਦੇ ਵਿੱਚ ਟਰੱਕ ਨੂੰ 24 ਘੰਟੇ ਨੋ ਐਂਟਰੀ ਹੋਣੀ ਚਾਹੀਦੀ ਹੈ। 24 ਘੰਟੇ, ਸਿਰਫ 9 ਵਜੇ ਤੱਕ ਨਹੀਂ, 24 ਘੰਟੇ, ਕਿਉਂਕਿ ਇੱਥੇ ਹਾਦਸੇ ਬਹੁਤ ਸਾਨੂੰ ਬਹੁਤ ਹੁੰਦੇ ਆ।
ਜਦੋਂ ਭਾਜੀ ਬਾਰਿਸ਼ ਹੋਣ ਲੱਗ ਪੈਂਦੀ ਆ ਤੇ ਚਿੱਕੜ ਇੰਨਾ ਹੁੰਦਾ, ਇੰਨਾ ਨਹੀਂ ਪਤਾ ਕਿੱਥੇ ਸਕੂਟਰ ਡਿੱਗ ਪਵੇ, ਇੰਨਾ ਪਾਣੀ ਥੱਲੇ ਡੂੰਘਾ ਹੁੰਦਾ ਹੈ।
ਬਿਲਕੁਲ।
ਦੇਖੋ, ਮੈਂ ਹੁਣ ਇੱਕ ਆਪਾਂ ਗੱਲ ਕਰ ਲਈਏ, ਇਹ ਜਿੰਨੇ ਲੋਕ ਨੇ ਇਹ ਇਨਸਾਨੀਅਤ ਨਾਤੇ ਇੱਥੇ ਖੜੇ, ਇਹਨਾਂ ਦੇ ਮਨ 'ਚ ਚਿੰਤਾ ਕਿ ਕਿਸ ਦਾ ਧੀ ਪੁੱਤ ਆਊਗਾ, ਡਿੱਗ ਜੂਗਾ, ਸੱਟ
ਸੋਚਦੇ ਕੁਛ ਨਹੀਂ ਗੇ ਯਾਰ। ਜੀ
ਜੀ ਜੀ, ਆ ਦੇਖੋ ਸਲਿੱਪ ਹੋਣ ਲੱਗੀ ਸੀ।
ਲੱਗੂਗੀ। ਆਹ ਦੇ ਹੁਣ ਆ ਵੀ ਤਾਂ ਰੋਂਗ ਸਾਈਡ ਤੇ ਵੀ ਜਾ ਰਿਹਾ। ਇੱਕ ਸਾਡੇ ਬੰਦੇ ਵੀ ਪਰਵਾਹ ਨਹੀਂ ਕਰਦੇ ਉੱਤੋਂ ਹਾਲਾਤ।
ਤੁਹਾਡੇ ਸਾਹਮਣੇ ਭਾਜੀ ਆਪਣਾ ਕੰਮ ਛੱਡ ਕੇ ਆ ਕੇ ਇੱਥੇ ਮੈਨੂੰ 1-1.5 ਘੰਟਾ ਹੋ ਗਿਆ ਇੱਥੇ ਖੜਾ ਆ।
ਤੁਹਾਡੇ ਲਈ ਲੋਕੀ ਕਮੈਂਟ ਵੀ ਕਰਦੇ ਆ, ਕਹਿੰਦੇ ਜਦ PB-32 ਵਾਲਿਆਂ ਦੇ ਨਾਮਧਾਰੀ ਭੱਜ ਕੇ ਆ ਜਾਂਦਾ।
ਪਤਾ ਨਹੀਂ ਭਾਜੀ, ਉਹ ਕਹਿੰਦੇ ਪਤਾ ਨਹੀਂ ਤੁਹਾਡਾ ਉਹਨਾਂ ਦਾ ਕੰਪਰੋ ਆ, ਮੈਂ ਇਦਾਂ ਦਾ ਕੋਈ ਨਹੀਂ, ਪਤਾ ਨਹੀਂ ਹਰ ਵੇਲੇ ਮੌਜੂਦ ਹੁੰਨਾ ਜਿੱਥੇ।
ਚਲੋ, ਇਹ ਅਲੀ ਵਾਲੇ ਕਰਕੇ ਤੁਸੀਂ ਆਏ, ਦਿਲ 'ਚ ਦਰਦ ਕੀ ਸੀ ਕਿ ਯਾਰ ਕਿਸੇ ਦੇ ਸੱਟ ਚੋਟ ਨਾ ਲੱਗੇ, ਕੋਈ ਜਹਾਨ ਨਾ
ਬਿਲਕੁਲ ਬਿਲਕੁਲ ਭਾਜੀ, ਆਪਣਾ Nawanshahr ਮੈਂ ਆਪਣਾ ਘਰ ਸਮਝਦਾ ਇਹਨੂੰ, ਇਹ ਨਹੀਂ ਕਿ ਮੈਂ ਦੇ ਦਿੰਦਾ।
ਆ ਜੱਪੀ।
ਹਾਂਜੀ, ਇਹ ਮੇਰਾ ਪਰਿਵਾਰ ਹੈ ਜੀ, ਮੇਰਾ ਸਾਰਾ ਪਰਿਵਾਰ ਹੈ ਇਹ।
ਦੇਖੋ, ਆਪਾਂ ਮਜ਼ਾਕ ਅਲੱਗ ਚੀਜ਼ ਸਮਝੀਏ ਵੀਰ ਦੀ। ਉਹ ਕੁਲਫੀਆਂ ਦਾ ਉੱਥੇ ਕੀ ਕਹਿੰਦੇ ਤੁਸੀਂ ਉਹਨੂੰ,
ਬਿਸਕੁਟ ਨਾਮਧਾਰੀਆਂ ਦੇ ਕੁਲਫੀ ਭੈਣੀ ਸਾਹਿਬ ਦੀ ਸਾਰੀ ਮੈਂ ਆਪਣਾ ਕਰਦਾ ਆਪਣੀ ਮਿਹਨਤ ਕਰਕੇ।
ਚਲ ਐਡ ਹੋ ਗਈ ਹੁਣ, ਕਹਿੰਦੇ ਕਿ ਉਹਨੂੰ ਗੱਡੀ, ਉਹ ਗੱਡੀ ਵੀਰੇ ਦੀ ਉੱਥੇ ਲੱਗੀ ਆ ਬਲੈਰੋ, ਤੇ ਸਾਰਾ ਕੰਮ ਛੱਡ ਕੇ ਇੱਥੇ ਖੜੇ ਆ।
ਹਾਂਜੀ, ਗੱਡੀ ਬਲੈਰੋ ਨਹਿਰੂ ਬਿਲਕੁਲ
ਕੱਲ੍ਹ ਇਹ ਖੜੇ ਆ ਕਿ ਜਿਹੜੇ ਪਿੱਛੋਂ ਸਪੀਡ ਨਾਲ ਉਹਨਾਂ ਨੂੰ ਕਹਾਂ ਕਿ ਹੌਲੀ ਆਓ।
ਹਾਂਜੀ,
ਇਹ ਰੱਜੀ ਔਰ ਰੂਹ ਦੀ ਗੱਲ ਹੁੰਦੀ ਆ ਵੀਰੇ। I respect you, thank you very much. ਤੇ ਕੁਲਫੀ ਮੈਂ ਖਾ ਕੇ ਜਾਣੀ ਹੁਣ।
ਤੁਹਾਡਾ ਬਹੁਤ ਬਹੁਤ ਬਿਲਕੁਲ ਬਿਲਕੁਲ, ਅਗਲੇ ਮਹੀਨੇ ਸਟਾਰਟ ਕਰਾਂਗੇ ਭਾਜੀ।
ਕੁਲਫੀ ਹੁਣ ਕੀ ਆ,
ਹੁਣ ਤਾਂ ਉਹੀ ਆਪਣਾ ਬਿਸਕੁਟ, ਅਚਾਰ, ਮੁਰੱਬਾ, ਦੇਸੀ ਘੇ ਦੇ ਵਗੈਰਾ ਸਾਰਾ ਕੁਝ।
ਆ ਗਿਆ ਮੁਰੱਬਾ ਵਧੀਆ ਲੈ ਕੇ ਜਾਣਾ ਮੈਂ।
ਹਾਂਜੀ ਹਾਂਜੀ, ਸਾਰਾ ਕੁਝ ਠੀਕ ਹੈ ਭਾਜੀ।
ਠੀਕ ਹੈ ਰਮਨ ਭਾਜੀ, ਪੁਆਇੰਟ ਸਹੀ ਲੱਗਾ 16 ਕਰੋੜ ਵਾਲਾ?
ਬਾਕੀ ਆਪਾਂ ਮਹਿੰਦੀਪੁਰ ਪੁਲ ਥੱਲੇ ਮਿਲਾਂਗੇ।
ਨਹੀਂ, ਵਧੀਆ ਲੱਗਾ ਜੀ ਆਹ।
ਸੋ ਪਹਿਲਾਂ ਇਹ ਦੱਸ ਪੀਤੀ ਕਿਹੜੀ ਆ?
मगर यही सब नहीं, कुछ नहीं,
ਐ ਕਿਹੜੀ ਬਹੁਤ ਜਿਹੜੀ ਪੀਤੀ ਆ ਤੇਜ਼ ਬਹੁਤ ਆ, ਇੱਥੇ ਤੱਕ ਅਸਰ ਕਰਦੀ ਆ, ਇੱਥੋਂ ਜਾਂਦੀ ਆ ਐ ਕਰ।
ਸੌਂਫੀਆ
रोड वाली ये रोड खराब है, रोड बहुत खराब है।
ਥੋੜੀ ਪੀ ਲਿਆ ਕਰੋ, ਪਹਿਲਾਂ ਕੰਮ ਕੁਮ ਕਰ ਲਿਆ ਕਰੋ, ਘਰੇ ਜਾ ਕੇ ਪੀ ਲਿਆ ਕਰੋ।
ਔਖਾ ਔਖਾ ਔਖਾ, ਸਵੇਰੇ ਗੱਲ ਕਰਾਂਗੇ। ਤੁਸੀਂ ਗੱਲ ਉੱਥੋਂ ਕਰਦੇ, ਇੱਥੋਂ ਚੜ ਕੇ ਇੱਥੇ ਜਾਂਦੀ ਆ।
नहीं, रोड खराब है।
ਆਹ ਦੇਖੋ ਹਾਲਾਤ।
ये हालात यही बता रहा हूँ।
ਰਮਨ ਬਾਜੀ, 16 ਕਰੋੜ ਵਾਲੀ ਗੱਲ ਸਹੀ ਲੱਗੀ?
ਬਿਲਕੁਲ, 16 ਕਰੋੜ ਵਾਲੀ ਗੱਲ ਸਹੀ ਹੈ ਜੀ।
ਐਸਟੀਮੇਟ ਜਿਹੜਾ ਆ, ਫਿਰ ਐਮਸੀਆ ਨੂੰ ਕਹਿਣ ਦੀ ਲੋੜ ਨਹੀਂ 50 ਲੱਖ ਮੇਰੇ ਤੋਂ ਲੈ ਲਓ। ਮੈਂ ਕਹਿੰਦਾ ਚੱਲ ਐਮਸੀ 50 ਲੱਖ ਦੇਣ, 5 ਲੱਖ ਮੈਂ ਦਿੰਦਾ। ਸ਼ੁਰੂ ਤਾਂ ਕਰੋ ਕੰਮ, ਗਰੀਬ ਬੰਦੇ ਅਸੀਂ, ਕੰਮ ਤਾਂ ਸ਼ੁਰੂ ਕਰੋ ਯਾਰ,
ਓਕੇ, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸਹੀ ਗੱਲ ਹੈ ਜੀ।
ਕੱਲੀਆਂ ਗੱਲਾਂ ਨਾ ਕਰੋ, ਕੰਮ ਸ਼ੁਰੂ ਕਰੋ।
ਸੁਧਾਰ ਕਰੀਏ ਆਪਾਂ, ਨਵੇਂ ਸ਼ਹਿਰ ਦਾ ਸੁਧਾਰ ਕਰੀਏ, ਹੈਨਾ।
ਹੈਂ ਜੀ ਜੀ ਜੀ, ਔਖਾ ਹੋਇਆ ਪਿਆ ਜੀ, ਸਿਰਫ ਗੱਲਾਂ ਕਰਦੇ ਆ, ਗੱਲਾਂ ਵੀ ਐਦਾਂ ਕਰਦੇ ਆ ਕਿ ਜਿਵੇਂ ਇਹਨਾਂ ਤੋਂ ਵੱਡਾ ਕੋਈ ਹੈ ਹੀ ਨਹੀਂ, ਪਰ ਗਰਾਊਂਡ ਰਿਐਲਿਟੀ ਕੱਖ ਵੀ ਨਹੀਂ। ਤਾਂ 16 ਕਰੋੜ ਦੇ ਬਜਟ ਦੀ ਗੱਲ ਮੈਂ ਤੁਹਾਨੂੰ ਸਮਝਾ ਦਿੱਤੀ ਆ, ਇੱਕ ਪ੍ਰੈਜੈਂਟੇਸ਼ਨ ਦੇ ਦਿੱਤੀ ਆ। ਹੁਣ ਸਵਾਲ ਕਰਨੇ ਆ, 26 ਨੇੜੇ ਆਉਣ ਵਾਲੀ ਆ। ਬਹੁਤ ਹੋ ਗਿਆ ਤੁਹਾਡੇ ਨਾਲ ਧੱਕਾ, ਬਹੁਤ ਜ਼ਿਆਦਾ ਹੋ ਗਿਆ ਤੁਹਾਡੇ ਨਾਲ ਧੱਕਾ। ਹੁਣ ਅੜ ਕੇ ਸਵਾਲ ਕਰਿਓ। ਜਿਹੜੇ ਤੁਹਾਡੇ ਫੋਨ ਹੀ ਨਾ ਚੱਕਦੇ, ਦਰਵਾਜ਼ੇ ਬੰਦ ਕਰਕੇ ਬਾਹਰ ਹੀ ਖੜੇ ਰਹਿਣ ਦਿਓ, ਫੇਰ ਅਕਲ ਆਉਣੀ ਇਹਨਾਂ ਨੂੰ। ਉਹ ਪੁੱਤ ਹੌਲੀ ਓਏ, ਬਹੁਤ ਸਪੀਡ ਨਾਲ ਜਾਂਦੇ ਨੌਜਵਾਨ, ਕੰਨ ਨੂੰ ਫੋਨ ਲੱਗਾ, ਸੱਟ ਚੋਟ ਲੱਗ ਗਈ ਤਾਂ ਫਿਰ ਦੇਖੂਗੇ। ਆ ਦੇਖੋ ਚੱਕੜ ਹੋਇਆ ਪਿਆ, ਇਧਰੋਂ ਵੀ ਟਿੱਪਰ ਆਉਂਦੇ ਆ, ਆਹ railway road ਤੋਂ ਵੀ ਆਈ ਜਾਂਦੇ, ਰਾਹੋਂ ਰੋਡ ਤੋਂ ਵੀ ਆਈ ਜਾਂਦੇ ਆ, ਬੰਦੇ ਸਲਿੱਪ ਕਰਕੇ ਥੱਲੇ ਡਿੱਗੀ ਜਾਂਦੇ ਆ। ਵੀ ਔਖਾ ਹੀ ਰੱਬਾ ਹੀ ਰਾਖਾ ਆ। ਆ ਲਿਆ ਵੀ ਰੋਂਗ ਸਾਈਡ ਤੋਂ ਤੁਰਿਆ ਆ, ਆ ਦਿਖਾ ਇਹਨੂੰ। ਉਹ ਪੁਲਿਸ ਨੇ ਵਿੱਚ, ਟ੍ਰੈਫਿਕ ਪੁਲਿਸ ਨੇ ਉਹ ਵਿੱਚ ਪੋਲ ਕਾਲੇ ਗੱਡੇ ਆ, ਲੈ ਲਓ।
ਸਭ ਦੀ ਆਪਣੀ ਚੱਲਦੀ ਆ, ਸਾਰੇ ਆਪਣੇ ਆਪ 'ਚ ਹੀ ਪ੍ਰਧਾਨ ਤੁਰੇ ਫਿਰਦੇ ਆ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਆਮ ਬੰਦਿਆਂ ਦੀ ਵੀ ਥੋੜੀ ਜਿਹੀ ਮੈਂ ਅਣਗਹਿਲੀ ਦੇਖ ਰਿਹਾ ਕਿ ਕੰਨ ਨੂੰ ਬਹੁਤੇ ਸਕੂਟੀ ਸਵਾਰਾਂ ਨੇ ਵੀ ਫੋਨ ਲਾਏ ਆ, ਪਰ ਇਹ ਗਲਤ ਗੱਲ ਆ। ਲੇਕਿਨ ਆਹ ਦੇਖੋ, ਆਹ ਚਿੱਕੜ ਨੇ ਕਿਸੇ ਦੀ ਜਾਨ ਦਾ ਖੌਅ ਬਣ ਜਾਣਾ। ਆਹ ਵੇ, ਔਰ ਰੋਂਗ ਸਾਈਡ ਤੋਂ ਆਇਆ ਕਰਕੇ ਟ੍ਰੈਫਿਕ ਲੱਗ ਗਿਆ ਉੱਥੇ। ਤਾਂ ਦਿਲ ਤਾਂ ਮੇਰਾ ਕਰਦਾ ਇਹਨਾਂ ਨੂੰ ਖੜੇ ਕਰਾ ਕੇ ਪੁੱਛਾਂ ਕਿ ਭਾਈ, ਜਦ 9 ਵਜੇ ਤੋਂ ਪਹਿਲਾਂ ਐਂਟਰੀ ਨਹੀਂ, ਕਿਉਂ ਤੁਸੀਂ ਤੁਰ ਰਹੇ ਆ, ਕਿਉਂ ਤੁਸੀਂ ਸੜਕਾਂ ਤੇ ਆ ਰਹੇ ਆ? ਪਰ ਵੱਡੀ ਗੱਲ ਇਹ ਆ ਕਿ ਮੈਂ ਨਹੀਂ ਚਾਹੁੰਦਾ ਟ੍ਰੈਫਿਕ ਜਾਮ ਲੱਗ ਜਾਵੇ। ਇਹ ਜਿਹਦਾ ਕੰਮ ਹੈ ਉਹੀ ਕਰਨ। ਸ਼ੁਕਰੀਆ ਜੀ। ਇਹ ਜਿਨ੍ਹਾਂ ਦਾ ਕੰਮ ਹੈ ਉਹੀ ਕਰਨ, ਪਰ ਸਾਡਾ ਕੰਮ ਤੁਹਾਡੇ ਤੱਕ ਸੱਚਾਈ ਪਹੁੰਚਾਉਣਾ, ਗਰਾਊਂਡ ਰਿਐਲਿਟੀ ਪਹੁੰਚਾਉਣਾ, ਉਹ ਤੁਹਾਡੇ ਤੱਕ ਪਹੁੰਚਾ ਦਿੱਤੀ ਆ। ਬਹੁਤ ਬਹੁਤ ਸ਼ੁਕਰੀਆ। ਔਰ ਹਰ ਇੱਕ ਮੁਸੀਬਤ ਲਈ ਤਿਆਰ ਹੈ, ਹਰ ਇੱਕ ਮੁਸ਼ੱਕਤ ਲਈ ਤਿਆਰ ਆ, ਸ਼ਹਿਰ ਲਈ ਖੜਨਾ। ਆਹ ਲੈ, ਆਹ ਲੈ, ਆਹ ਲੈ, ਆਹ ਲੈ। ਨਾ ਭੱਜੇ ਆ, ਨਾ ਭੱਜਾਂਗੇ, ਡਟ ਕੇ ਖੜੇ ਆ, ਡਟ ਕੇ ਖੜਾਂਗੇ। ਕੋਈ ਮਾਈ ਦਾ ਲਾਲ ਹਿਲਾ ਨਹੀਂ ਸਕਦਾ ਜਦ ਤੱਕ ਸੱਚ ਦੇ ਨਾਲ ਆ। ਜਦ ਤੱਕ ਸੱਚ ਦੇ ਨਾਲ ਆ, ਤਦ ਤੱਕ ਰੱਬ ਵੀ ਨਾਲ ਆ। ਔਰ ਰੱਬ ਕਮਾਲ ਕਰਦਾ, ਚਾਚੇ ਤਾਏ ਭਤੀਜੇ ਕਹਿਣ ਵਾਲੇ ਕਮਾਲ ਨਹੀਂ ਕਰਦੇ, ਕਮਾਲ ਉਹ ਕਰਦਾ। ਔਰ ਕਮਾਲ ਕਰਕੇ ਦਿਖਾਵਾਂਗੇ, ਡਟ ਕੇ ਖੜਾਂਗੇ। ਬਹੁਤ ਬਹੁਤ ਸ਼ੁਕਰੀਆ।